ਅੰਗ ਸਾਕ, ਨਾ ਕੋਈ ਭੈਣ ਭਾਈ। ਟੋਡਰ ਮੱਲ ਤੇ ਉਹਦੇ ਘਰ ਵਾਲੀ ਬੀਬੀ ਮਾਂ ਗੁਜਰੀ ਸਾਹਿਬ ਦੀ ਲਾਸ਼ ਨੂੰ ਸਾਫ਼ ਕੀਤਾ, ਚੁੱਕਿਆ ਤੇ ਗੱਡੀ ਦੇ ਵਿਚਾਲੇ ਟਿਕਾ ਲਿਆ। ਛੋਟਾ ਪੋਤਰਾ ਇੱਕ ਪਾਸੇ ਪਾ ਲਿਆ, ਵੱਡਾ ਪੋਤਰਾ ਇੱਕ ਪਾਸੇ ਪਾ ਲਿਆ, ਜਿਵੇਂ ਅੱਗੇ ਹਰ ਰੋਜ਼ ਮਾਂ ਦੇ ਨਾਲ ਚਿੰਬੜ ਕੇ ਸੌਂਦੇ। ਉੱਪਰੋਂ ਚਾਦਰ ਦੇ ਕੇ ਢੱਕ ਦਿੱਤੇ। ਟੋਡਰ ਮੱਲ ਨੇ ਮੂਹਰਿਓਂ ਗੱਡੀ ਨੂੰ ਚੁੱਕਿਆ, ਆਪਣੇ ਮੋਢੇ ਤੇ ਰੱਖ ਕੇ ਖਿੱਚਣ ਲੱਗਿਆ। ਉਹਦੇ ਘਰ ਵਾਲੀ ਬੀਬੀ ਆਸਰਾ ਦਿੰਦੀ ਹੈ ਮਗਰੋਂ ਧੱਕਾ ਲਾਉਣ ਲਈ, ਤੇ ਆਕਾਸ਼ ਮੰਡਲ ਦੇ ਦੇਵਤੇ ਭੁੱਬਾਂ ਮਾਰ ਉੱਠੇ, ਤਾਹਾਂ ਮਾਰ ਉੱਠੇ, ਕਹਿੰਦੇ, ਆਓ ਦੁਨੀਆ ਦੇ ਲੋਕੋ, ਉਹ ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ। ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ।
ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ। ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ।
ਟੋਡਰ ਮੱਲ ਲਾਸ਼ਾਂ ਨੂੰ ਇਉਂ ਲੈ ਕੇ ਤੁਰ ਚੱਲਿਆ ਜਿਵੇਂ ਕੋਈ ਲਵਾਰਸਾਂ ਦੀਆਂ ਲਾਸ਼ਾਂ ਲੈ ਚੱਲਿਆ। ਚੋਗ ਚੁਗੇਂਦੇ ਹੰਸਾਂ ਤਾਈਂ ਵੇਖੋ ਬਾਜ ਚਿੰਤੇ ਪੈ ਗਏ। ਮੋਤੀ ਜੋ ਚੁਗਣੇ ਸੀ ਚੁਗ ਲਏ, ਬਾਕੀ ਜੋ ਰਹਿ ਗਏ ਸੋ ਰਹਿ ਗਏ। ਟਲਦੀ ਹੋਣਹਾਰ ਨਾ ਟਲੀ, ਟਲਦੀ ਹੋਣਹਾਰ ਨਾ ਟਲੀ, ਕਥਨ ਲਿਖਾਰੀ ਗੁਣੀਆਂ ਦੇ।
ਵਾਹਿਗੁਰੂ।
ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ।
ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ। ਚੱਲੇ ਅੱਜ ਲਵਾਰਸਾਂ ਵਾਂਗੂ ਵਾਰਸ ਸਾਰੀ ਦੁਨੀਆ ਦੇ।
ਵੇਖਣ ਲਈ ਸ਼ਹਿਰ ਦੇ ਵਾਸੀ ਅੱਖੀਆਂ ਭਰੀ ਐ ਕਿਵੇਂ ਖੜੋਤੇ। ਗੂੜ੍ਹੀ ਨੀਂਦ ਗੱਡੀ ਵਿੱਚ ਸੁੱਤੇ ਜਾਂਦੇ ਦਾਦੀ ਮਾਂ ਤੇ ਪੋਤੇ।
ਅੱਜ ਉਹ ਬਣੇ ਮੁਸਾਫਰ ਜਾਂਦੇ, ਅਜਬ ਵਪਾਰੀ ਦੁਨੀਆ ਦੇ। ਚੱਲੇ ਅੱਜ ਲਵਾਰਸਾਂ ਵਾਂਗੂੰ ਵਾਰਸ ਸਾਰੀ ਦੁਨੀਆ ਦੇ।
ਚੱਲੇ ਅੱਜ ਲਵਾਰਸਾਂ ਵਾਂਗੂੰ ਵਾਰਸ ਸਾਰੀ ਦੁਨੀਆ ਦੇ। ਚੱਲੇ ਅੱਜ ਲਵਾਰਸਾਂ ਵਾਂਗੂੰ ਵਾਰਸ ਸਾਰੀ ਦੁਨੀਆ ਦੇ।
ਉਹ ਵੱਧ ਇਸ ਤੋਂ ਜ਼ੁਲਮ ਕੀ ਹੋਰ ਹੋਣਾ, ਜਿਹੜਾ ਕਹਿਰ ਮਾਸੂਮਾਂ ਤੇ ਢਾਇਆ ਹੈ। ਵੱਧ ਇਸ ਤੋਂ ਜ਼ੁਲਮ ਕੀ ਹੋਰ ਹੋਣਾ, ਜਿਹੜਾ ਕਹਿਰ ਮਾਸੂਮਾਂ ਤੇ ਢਾਇਆ ਹੈ। ਅੰਤ ਵੇਲੇ ਨਾ ਬਾਪ ਨਾ ਮਾਂ ਕੋਲੇ, ਉਹ ਜਿਹਨੇ ਚੱਕਿਆ ਅਤੇ ਖਿਡਾਇਆ ਹੈ। ਅੰਤ ਵੇਲੇ ਨਾ ਕੋਲੇ ਭਰਾ ਵੱਡੇ, ਜਿਹਨੇ ਵੀਰਾਂ ਦਾ ਲਾਡ ਲਡਾਇਆ ਹੈ। ਉਹ ਦਾਦੀ ਮਾਂ ਦੇ ਨਾਲ ਹੀ ਜਾਣ ਸੁੱਤੇ, ਜਿਹਨੇ ਪਾਲਿਆ ਲਾਡ ਲਡਾਇਆ ਹੈ। ਉੱਪਰੋਂ ਡਰ ਲੋਕਾਂ ਨੂੰ ਲੱਗਦਾ, ਅੰਦਰੋਂ ਰੋਂਦੇ ਆ ਪਰ ਹਿਰਦੇ। ਅੱਖਾਂ ਵਿੱਚ ਤਰਦੇ ਨੇ ਅੱਥਰੂ, ਡਰਦੇ ਨਹੀਂ ਧਰਤ ਤੇ ਕਿਰਦੇ। ਜਾਨਾਂ ਸਿਦਕ ਧਰਮ ਲਈ ਦੇ ਗਏ, ਪਰ ਉਪਕਾਰੀ ਦੁਨੀਆ ਦੇ। ਚੱਲੇ ਅੱਜ ਲਵਾਰਸਾਂ ਵਾਂਗੂੰ ਵਾਰਸ ਸਾਰੀ ਦੁਨੀਆ ਦੇ।
ਚੱਲੇ ਅੱਜ ਲਵਾਰਸਾਂ ਵਾਂਗੂੰ ਵਾਰਸ ਸਾਰੀ ਦੁਨੀਆ ਦੇ। ਚੱਲੇ ਅੱਜ ਲਵਾਰਸਾਂ ਵਾਂਗੂੰ ਵਾਰਸ ਸਾਰੀ ਦੁਨੀਆ ਦੇ।
ਸਾਰੀ ਦੁਨੀਆ ਦੇ ਵਾਰਸਾਂ ਨੂੰ ਟੋਡਰ ਮੱਲ ਤੇ ਉਹਦੇ ਘਰ ਵਾਲੀ ਬੀਬੀ ਉਸ ਜੰਗਲ ਬੀਆਬਾਨ ਵਿੱਚ ਲੈ ਗਏ। ਉਹ ਗੱਡੀ ਵਿੱਚ ਦਾਦੀ ਪੋਤਿਆਂ ਦਾ ਜਿਸਮ ਲੈ ਕੇ ਜਿੱਥੇ ਕਰਨਾ ਸਸਕਾਰ ਉਸ ਥਾਂ ਪੁੱਜੇ।
ਬਈ ਜਿੱਥੇ ਕਿਸੇ ਦਾ ਨਹੀਂ ਸਸਕਾਰ ਹੋਇਆ, ਉਹ ਜਿੱਥੇ ਰੋਹੀ ਸੀ ਸੁੰਨ ਸਰਾਂ ਪੁੱਜੇ, ਓ ਅੰਗ ਸਾਕ ਨਾ ਕੋਈ ਵੀ ਬੌੜਿਆ ਹੈ। ਅੰਗ ਸਾਕ ਨਾ ਕੋਈ ਵੀ ਬੌੜਿਆ ਹੈ। ਜਨਮ ਦਿੱਤਾ ਨਾ ਬਾਪ ਨਾ ਮਾਂ ਪੁੱਜੇ। ਜਿਨ੍ਹਾਂ ਲਾਉਣੀ ਸੀ ਰਾਜਿਆ ਅੱਜ ਤੀਲੀ, ਉਹ ਵੱਡੇ ਵੀਰ ਵੀ ਜੋਰਾ ਸਿਆਂ ਨਾ ਪੁੱਜੇ। ਮਾਤਾ ਪਿਤਾ ਭਰਾ ਨਾ ਕੋਲੇ, ਵੇਖੋ ਵਰਤੀ ਕੈਸੀ ਲੀਲਾ। ਜੋਰਾ ਸਿਆਂ ਨਹੀਂ ਬਸ ਚੱਲੇ, ਕਹੇ ਤੂਫਾਨ ਲਿਖਾਰੀ ਪੀਲਾ। ਚੱਕਰ ਉਸ ਭਾਵੀ ਦੇ ਚੱਲ ਗਏ, ਚੱਕਰ ਉਸ ਭਾਵੀ ਦੇ ਚੱਲ ਗਏ, ਸਿਰ ਤੇ ਰਿਸ਼ੀਆਂ ਮੁਨੀਆਂ ਦੇ। ਚੱਲੇ ਅੱਜ ਲਵਾਰਸਾਂ ਵਾਂਗੂੰ ਵਾਰਸ ਸਾਰੀ ਦੁਨੀਆ ਦੇ।
ਚੱਲੇ ਅੱਜ ਲਵਾਰਸਾਂ ਵਾਂਗੂੰ ਵਾਰਸ ਸਾਰੀ ਦੁਨੀਆ ਦੇ। ਚੱਲੇ ਅੱਜ ਲਵਾਰਸਾਂ ਵਾਂਗੂੰ ਵਾਰਸ
ਸਾਰੀ ਦੁਨੀਆ ਦੇ।